ਅੱਜ ਦੀ ਕਹਾਣੀ ਲੋਕਾਂ ਦੀ ਪ੍ਰੀਖਿਆ। ਰਾਜਾ ਵਿਕਰਮਾਦਿੱਤਿਆ ਨੇ ਇੱਕ ਵਾਰ ਐਲਾਨ ਕਰਵਾਇਆ ਕਿ ਕੱਲ੍ਹ ਸਵੇਰੇ ਜਦੋਂ ਮੇਰੇ ਮਹਿਲ ਦਾ ਮੁੱਖ ਦਰਵਾਜ਼ਾ ਖੋਲ੍ਹਿਆ ਜਾਵੇਗਾ, ਉਦੋਂ ਜੋ ਵਿਅਕਤੀ ਮਹਿਲ ਵਿੱਚ ਜਿਸ ਵੀ ਚੀਜ਼ ਨੂੰ ਹੱਥ ਲਾ ਦੇਵੇਗਾ, ਉਹ ਉਸ ਦੀ ਹੋ ਜਾਵੇਗੀ। ਐਲਾਨ ਸੁਣ ਕੇ ਲੋਕ ਆਪਸ ਵਿੱਚ ਗੱਲਬਾਤ ਕਰਨ ਲੱਗੇ ਕਿ ਮੈਂ ਤਾਂ ਸਭ ਤੋਂ ਕੀਮਤੀ ਚੀਜ਼ ਨੂੰ ਹੱਥ ਲਾਵਾਂਗਾ। ਦੂਜੇ ਦਿਨ ਸਵੇਰੇ ਜਦੋਂ ਮਹਿਲ ਦਾ ਮੁੱਖ ਦਰਵਾਜ਼ਾ ਖੁੱਲ੍ਹਾ ਤਾਂ ਸਾਰੇ ਲੋਕ ਆਪਣੀ ਆਪਣੀ ਮਨਪਸੰਦ ਦੀ ਚੀਜ਼ ਨੂੰ ਹਾਸਲ ਕਰਨ ਲਈ ਦੌੜ ਪਏ। ਸਭ ਨੂੰ ਇਸ ਗੱਲ ਦੀ ਜਲਦੀ ਸੀ ਕਿ ਪਹਿਲਾਂ ਉਹ ਆਪਣੀ ਮਨਪਸੰਦ ਚੀਜ਼ ਨੂੰ ਹੱਥ ਲਾ ਦੇਵੇ ਤਾਂ ਕਿ ਉਹ ਚੀਜ਼ ਹਮੇਸ਼ਾ ਲਈ ਉਸ ਦੀ ਹੋ ਜਾਵੇ। ਰਾਜਾ ਵਿਕਰਮਾਦਿੱਤਿਆ ਆਪਣੀ ਜਗ੍ਹਾ ਤੇ ਬੈਠੇ ਸਭ ਦੇਖ ਰਹੇ ਸਨ ਤੇ ਮੁਸਕਰਾ ਰਹੇ ਸਨ। ਉਸ ਸਮੇਂ ਉਸ ਭੀੜ ਚੋਂ ਇੱਕ ਸਮਝਦਾਰ ਨੌਜਵਾਨ ਰਾਜਾ ਵਿਕਰਮਾਦਿੱਤਿਆ ਵੱਲ ਵਧਣ ਲੱਗਾ ਤੇ ਰਾਜੇ ਲਾਗੇ ਪੁੱਜ ਕੇ ਉਸਨੇ ਉਹਨਾਂ ਨੂੰ ਛੂਹ ਲਿਆ। ਹੱਥ ਲਾਉਂਦੇ ਹੀ ਰਾਜਾ ਵਿਕਰਮਾਦਿੱਤਿਆ ਉਸਦੇ ਹੋ ਗਏ ਤੇ ਰਾਜੇ ਦੀ ਹਰ ਚੀਜ਼ ਵੀ ਉਸਦੀ ਹੋ ਗਈ। ਇਹ ਨਜ਼ਾਰਾ ਦੇਖ ਰਾਜ ਦੇ ਕੁਲਗੁਰੂ ਨਾਲ ਲੋਕ ਵੀ ਹੈਰਾਨ ਹੋ ਗਏ। ਫਿਰ ਕੁਲਗੁਰੂ ਉੱਠੇ ਅਤੇ ਸਮਝਾਉਂਦੇ ਹੋਏ ਬੋਲੇ, ਜਿਸ ਤਰ੍ਹਾਂ ਰਾਜਾ ਵਿਕਰਮਾਦਿੱਤਿਆ ਨੇ ਸਾਰੇ ਲੋਕਾਂ ਨੂੰ ਜੋ ਮੌਕਾ ਦਿੱਤਾ, ਉਸ ਮੌਕੇ ਦਾ ਸਹੀ ਫਾਇਦਾ ਚੁੱਕਣ ਵਿੱਚ ਲਗਭਗ ਸਭ ਲੋਕਾਂ ਨੇ ਹੀ ਗਲਤੀਆਂ ਕੀਤੀਆਂ। ਠੀਕ ਇਸੇ ਤਰ੍ਹਾਂ ਸਾਰੀ ਦੁਨੀਆ ਦਾ ਮਾਲਕ ਵੀ ਸਾਨੂੰ ਰੋਜ਼ਾਨਾ ਮੌਕਾ ਦਿੰਦਾ ਹੈ, ਪਰ ਅਫਸੋਸ ਅਸੀਂ ਲੋਕ ਵੀ ਰੋਜ਼ਾਨਾ ਗਲਤੀਆਂ ਕਰਦੇ ਹਾਂ। ਅਸੀਂ ਪ੍ਰਭੂ ਨੂੰ ਪਾਉਣ ਦੀ ਬਜਾਏ ਉਸ ਪਰਮ ਪਿਤਾ ਦੀ ਬਣਾਈ ਹੋਈ ਦੁਨੀਆ ਦੀਆਂ ਚੀਜ਼ਾਂ ਦੀਆਂ ਇੱਛਾਵਾਂ ਰੱਖਦੇ ਹਾਂ, ਪਰ ਕਦੇ ਵੀ ਅਸੀਂ ਲੋਕ ਇਸ ਗੱਲ ਤੇ ਗੌਰ ਨਹੀਂ ਕਰਦੇ ਕਿ ਕਿਉਂ ਨਾ ਦੁਨੀਆ ਨੂੰ ਬਣਾਉਣ ਵਾਲੇ ਪ੍ਰਭੂ ਨੂੰ ਹੀ ਪਾ ਲਿਆ ਜਾਵੇ। ਕੁਲਗੁਰੂ ਦੇ ਬਚਨਾਂ ਨੂੰ ਸੁਣ ਕੇ ਲੋਕ ਸਮਝ ਗਏ ਕਿ ਇਹ ਉਹਨਾਂ ਦੀ ਪ੍ਰੀਖਿਆ ਸੀ।